ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਦਾਤਨਸਰ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ ਜੀ। ਹਾਂਜੀ, ਇਹ ਗੁਰਦੁਆਰਾ ਦਾਤਨਸਰ ਸਾਹਿਬ ਆ ਜੀ, ਕਲਗੀਧਰ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ। ਸੋ ਗੁਰਦੁਆਰਾ ਟਿੱਬੀ ਸਾਹਿਬ ਤੋਂ ਚੱਲ ਕੇ ਮਹਾਰਾਜ ਗੁਰਦੁਆਰਾ ਖੂਹ ਸਾਹਿਬ ਤੋਂ ਜਲ ਭਰ ਕੇ ਗੜਵੇ ਦੇ ਵਿੱਚ ਅੰਮ੍ਰਿਤ ਵੇਲੇ ਦਾਤਨ ਕੁਰਲਾ ਕਰਨ ਇਸ ਸਥਾਨ ਤੇ ਪਹੁੰਚੇ ਸਨ ਤੇ ਸੂਬੇ ਸਰਹੰਦ ਨੇ ਜਿਹੜਾ ਆਪਣਾ ਸੂਹੀਆ ਭੇਜਿਆ ਸੀਗਾ, ਉਹ ਇਸ ਸਥਾਨ ਤੇ ਸਿੱਖੀ ਭੇਸ ਦੇ ਵਿੱਚ ਆ ਕੇ ਜਿਹੜਾ ਮਹਾਰਾਜ ਤੇ ਮਗਰੋਂ ਤਲਵਾਰ ਦਾ ਵਾਰ ਕਰਨ ਲੱਗਾ ਸੀਗਾ ਤੇ ਮਹਾਰਾਜ ਨੇ ਜਿਹੜਾ ਬੜੀ ਫੁਰਤੀ ਨਾਲ ਜਿਹੜਾ ਵਾਰ ਰੋਕਿਆ ਤੇ ਉਸ ਨੂੰ ਜਿਹੜਾ ਮਹਾਰਾਜ ਨੇ ਸਰਬ ਲੋਹ ਦਾ ਗੜਵਾ ਸੀਗਾ, ਉਹ ਮਾਰ ਕੇ ਥਾਂ ਤੇ ਹੀ ਚਿੱਤ ਕਰਤਾ ਸੀਗਾ ਨੂਰਦੀਨ ਮੁਸਲਮਾਨ ਨੂੰ। ਸੋ ਇਹ ਉਹ ਸਥਾਨ ਹੈ ਜੀ ਜਿਹੜਾ ਆਪ ਸਭ ਸੰਗਤਾਂ ਦਰਸ਼ਨ ਕਰ ਰਹੇ ਹੋ ਜੀ, ਗੁਰਦੁਆਰਾ ਦਾਤਨਸਰ ਸਾਹਿਬ ਜੀ। ਸੋ ਮਾਘੀ ਤੇ ਜਿਹੜੀਆਂ ਵੀ ਸੰਗਤਾਂ ਮਾਘੀ ਦਾ ਇਸ਼ਨਾਨ ਕਰਦੀਆਂ ਨੇ, ਉਹ ਇਸ ਸਥਾਨ ਤੇ ਜ਼ਰੂਰ ਹਾਜ਼ਰੀ ਭਰਦੀਆਂ ਨੇ। ਸੋ ਪੰਜ ਜਿਹੜੇ ਛਿੱਤਰ ਹੈ ਨੂਰਦੀਨ ਦੀ ਕਬਰ ਤੇ ਜਿਹੜੇ ਮਾਰਦੀਆਂ ਨੇ ਸੰਗਤਾਂ, ਫੇਰ ਉਹ ਜਿਹੜਾ ਇਸ਼ਨਾਨ ਆ ਸਫਲ ਹੁੰਦਾ ਹੈ ਜੀ। ਸੋ ਆਪ ਸਭ ਸੰਗਤਾਂ ਦਰਸ਼ਨ ਦੀਦਾਰੇ ਕਰ ਰਹੇ ਹੋ ਜੀ ਗੁਰਦੁਆਰਾ ਦਾਤਨਸਰ ਸਾਹਿਬ ਜੀ ਦੇ ਜੀ। ਇਸ਼ਨਾਨ ਕਰਨ ਲਈ ਸਰੋਵਰ ਵੀ ਬਣਿਆ ਹੋਇਆ ਜੀ ਇਸ ਸਥਾਨ ਦੇ ਉੱਤੇ। ਸੋ ਬਹੁਤ ਚੜ੍ਹਦੀ ਕਲਾ ਨਾਲ ਜਿਹੜੀ ਇੱਥੇ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਚੱਲ ਰਹੀ ਹੈ ਜੀ। ਸੋ ਆਓ ਆਪਾਂ ਦਰਬਾਰ ਸਾਹਿਬ ਦੇ ਅੰਦਰ ਵੀ ਦਰਸ਼ਨ ਕਰਦੇ ਹਾਂ ਜੀ। ਹਾਂਜੀ, ਆਓ ਦਰਬਾਰ ਸਾਹਿਬ ਦੇ ਅੰਦਰ ਆਪਾਂ ਦਰਸ਼ਨ ਕਰਦੇ ਹਾਂ। ਸੋ ਇਹ ਸਥਾਨ ਗੁਰਦੁਆਰਾ ਦਾਤਨਸਰ ਸਾਹਿਬ ਹੈ ਜੀ। ਸੋ ਸੰਗਤਾਂ ਇੱਥੇ ਸਿਮਰਨ ਅਭਿਆਸ ਕਰ ਰਹੀਆਂ ਨੇ ਜੀ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ ਇਸ ਸਥਾਨਾਂ ਤੇ।
ਵਾਹਿਗੁਰੂ, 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 ਵਾਹਿਗੁਰੂ।
ਹਾਂਜੀ, ਦਰਬਾਰ ਸਾਹਿਬ ਦੇ ਅੰਦਰ ਵੀ ਆਪਾਂ ਦਰਸ਼ਨ ਕੀਤੇ ਨੇ ਜੀ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ ਜੀ। ਸੋ ਆਪਾਂ ਹੁਣ ਜਿੱਥੇ ਨੂਰਦੀਨ ਮੁਸਲਮਾਨ ਦੀ ਕਬਰ ਬਣੀ ਹੋਈ ਹੈ, ਉੱਥੇ ਵੀ ਚੱਲਦੇ ਹਾਂ ਜੀ। ਨਾਲੇ ਆਪਾਂ ਉਹਨੂੰ ਛਿੱਤਰ ਵੀ ਮਾਰਾਂਗੇ ਜੀ ਪੰਜ ਨਿਸ਼ਾਨ ਸਾਹਿਬ।
ਸਾਹਿਬ ਤੋਂ ਜਿਹੜਾ ਬਾਹਰ ਨਿਕਲਦਿਆਂ ਹੀ ਇਸ ਹੱਥ ਜਿਹੜੀ ਕਬਰ ਹੈ ਉਸ ਮੁਸਲਮਾਨ ਦੀ, ਨੂਰਦੀਨ ਦੀ, ਜਿਸ ਨੇ ਮਹਾਰਾਜ ਦੇ ਪਿੱਠ ਪਿੱਛੇ ਵਾਰ ਕਰਨ ਦੀ ਕੋਸ਼ਿਸ਼ ਕੀਤੀ ਸੀ ਤਲਵਾਰ ਦੇ ਨਾਲ। ਇੱਕ ਸਿੱਖ ਦੇ ਭੇਸ ਵਿੱਚ ਆਇਆ ਸੀਗਾ ਉਹ ਜੀ। ਤਾਂ ਮਹਾਰਾਜ ਨੇ ਬੜੀ ਫੁਰਤੀ ਦੇ ਨਾਲ ਜਿਹੜਾ ਵਾਰ ਰੋਕਿਆ ਤੇ ਜਿਹੜਾ ਸਰਬ ਲੋਹ ਦਾ ਮਹਾਰਾਜ ਦਾ ਗੜਵਾ ਸੀਗਾ, ਉਹ ਮਾਰ ਕੇ ਥਾਂ ਤੇ ਹੀ ਮਾਰ ਮੁਕਾਇਆ ਸੀਗਾ। ਉਹ ਨੂਰਦੀਨ ਮੁਸਲਮਾਨ ਸੀ ਜਿਹੜਾ ਸਿੱਖੀ ਦੇ ਭੇਸ ਵਿੱਚ ਆਇਆ ਸੀਗਾ। ਸੂਬੇ ਸਰਹੰਦ ਨੇ ਇਸ ਨੂੰ ਭੇਜਿਆ ਸੀਗਾ ਜੀ, ਸੂਹੀਆ ਬਣ ਕੇ ਆਇਆ ਸੀਗਾ। ਸੋ ਸਾਹਮਣੇ ਜਿਹੜੀ ਕਬਰ ਹੈ ਨੂਰਦੀਨ ਮੁਸਲਮਾਨ ਦੀ, ਮੁਗਲ ਹੈ ਜੀ ਇਹ, ਸੂਹੀਆ ਸੀਗਾ ਜਿਹੜਾ। ਇਹ ਕਬਰ ਹੈ ਜੀ ਉਸਦੀ, ਨੂਰਦੀਨ ਦੀ। ਆਹ ਛੱਤਰ ਪਏ ਜਿਹੜੇ ਸੰਗਤਾਂ ਨੇ ਇਸ ਦੇ ਮਾਰ ਮਾਰ ਤੋੜੇ ਆ ਜੀ। ਸੋ ਪੰਜ ਛਿੱਤਰ ਜਿਹੜੇ ਸੰਗਤਾਂ ਇਹਦੇ ਮਾਰਦੀਆਂ ਜੀ, ਤੇ ਜਿਹੜਾ ਮਾਘੀ ਦਾ ਇਸ਼ਨਾਨ ਸਫਲ ਹੁੰਦਾ ਜੀ। ਸੋ ਇਹ ਸਨ ਗੁਰਦੁਆਰਾ ਦਾਤਨਸਰ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।